ਕਿਹੜੇ ਆਗੂ ਨਹੀਂ ਪਹੁੰਚੇ?
ਸਰ, ਬਹੁਤ ਸੀਨੀਅਰ ਆਗੂ ਨੇ ਤੁਹਾਡੀ ਪਾਰਟੀ ਦੇ।
ਨਾਂ ਤਾਂ ਲਓ ਨਾ, ਮੈਨੂੰ ਕੀ ਪਤਾ ਹੁਣ। ਐ ਸੀਨੀਅਰ ਤਾਂ ਅੱਜ ਕੱਲ੍ਹ ਮਹੀਨਾ ਪਹਿਲਾਂ ਆ ਹੁਣ ਮੀਟਿੰਗ ਆ ਜਿਹੜੀ ਦਿਸ਼ਾ ਦੀ, ਇਹ ਰੱਖੀ ਹੋਈ ਸੀ। ਜਿਹੜੇ ਸਾਡੇ ਇੰਚਾਰਜ ਸਾਹਿਬ ਨੇ, ਉਹ 3 ਦਿਨ ਨੇ ਉਰੇ ਪੰਜਾਬ ਦੇ ਵਿੱਚ, ਉਹਨਾਂ ਦੇ ਏਰੀਏ 'ਚ ਮੀਟਿੰਗ ਰੱਖੀ ਹੋਈ ਆ, ਇਸ ਕਰਕੇ ਉਹ ਅੱਜ ਦੇ ਦਿਨ ਮੀਟਿੰਗ 'ਚ ਨਹੀਂ ਗਏ।
ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਦਵਿੰਦਰ ਯਾਦਵ ਦੇ ਵੱਲੋਂ ਅੱਜ ਚੰਡੀਗੜ੍ਹ ਦੇ ਕਾਂਗਰਸ ਭਵਨ ਦੇ ਵਿੱਚ ਕਾਂਗਰਸੀ ਲੀਡਰਾਂ ਦੇ ਨਾਲ ਬੈਠਕ ਕੀਤੀ ਗਈ। ਲੇਕਿਨ ਇਸ ਬੈਠਕ ਦੌਰਾਨ ਕਈ ਕਾਂਗਰਸੀ ਲੀਡਰਾਂ ਦੀ ਗੈਰ ਹਾਜ਼ਰੀ ਰੜਕੀ, ਜਿਸ ਬਾਰੇ ਲੁਧਿਆਣਾ ਤੋਂ ਕਾਂਗਰਸੀ ਸਾਂਸਦ ਰਵਨੀਤ ਬਿੱਟੂ ਸਫਾਈ ਦਿੰਦੇ ਨਜ਼ਰ ਆਏ।
ਕਿਹੜੇ ਆਗੂ ਨਹੀਂ ਪਹੁੰਚੇ?
ਸਰ, ਬਹੁਤ ਸੀਨੀਅਰ ਆਗੂ ਨੇ ਤੁਹਾਡੀ ਪਾਰਟੀ ਦੇ।
ਨਾਂ ਤਾਂ ਲਓ ਨਾ, ਮੈਨੂੰ ਕੀ ਪਤਾ ਹੁਣ। ਐ ਸੀਨੀਅਰ ਤਾਂ ਅੱਜ ਕੱਲ੍ਹ
ਚੰਨੀ ਸਾਹਿਬ, ਪ੍ਰਗਟ ਪ੍ਰਗਟ ਜੀ।
ਭਾਰਤ ਭੂਸ਼ਣ ਆਸ਼ੂ ਦੀ ਚਰਚਾ ਚੱਲ ਰਹੀ ਹੈ ਵੀ ਉਹਨਾਂ ਨੇ ਕਿਹਾ।
ਨਹੀਂ, ਸਾਡੀ ਤਾਂ ਦੇਖੋ, ਮੈਂ ਵੀ ਅੱਜ ਬੈਠਾ, ਮੇਰੀ ਵੀ ਅੱਜ ਜਿਹੜੀ ਆ, ਸਾਨੂੰ ਵੀ ਉੱਥੇ ਬੁਲਾਇਆ ਗਿਆ, ਪਰ ਮਹੀਨਾ ਪਹਿਲਾਂ ਆ ਹੁਣ ਮੀਟਿੰਗ ਆ ਜਿਹੜੀ ਦਿਸ਼ਾ ਦੀ, ਇਹ ਰੱਖੀ ਹੋਈ ਸੀ ਤੇ ਇਦੋਂ ਬਾਅਦ ਆਸ਼ੂ ਜੀ ਤੇ ਮੇਰੀ 4 ਵਜੇ ਮੀਟਿੰਗ ਆ ਜਿਹੜੀ, ਉਹ ਤੋਂ 3 ਦਿਨ ਨੇ। ਜਿਹੜੇ ਸਾਡੇ ਇੰਚਾਰਜ ਸਾਹਿਬ ਨੇ, ਉਹ 3 ਦਿਨ ਨੇ ਉਰੇ ਪੰਜਾਬ ਦੇ ਵਿੱਚ। ਕੱਲ੍ਹ ਆਏ, ਦਰਬਾਰ ਸਾਹਿਬ ਮੱਥਾ ਟੇਕਿਆ, ਦੁਰਗਾਣਾ ਮੰਦਿਰ ਸਾਹਿਬ ਮੱਥਾ ਟੇਕਿਆ ਤੇ ਹੁਣ 9, 10, 11, 3 ਦਿਨ ਉਹ ਉਰੇ ਨੇ। ਉਹਨਾਂ ਤਿੰਨਾਂ ਦਿਨਾਂ 'ਚ ਕਦੇ ਵੀ ਉਹਨਾਂ ਨਾਲ ਗੱਲ ਕੀਤੀ ਜਾ ਸਕਦੀ ਹੈ, ਪਰ ਮੇਰੀ ਪਹਿਲਾਂ ਆਸ਼ੂ ਦੀ ਹਲਕੇ 'ਚ ਮੇਰੀ ਮੀਟਿੰਗ 4 ਵਜੇ, ਇਦੋਂ ਬਾਅਦ ਉਹਨਾਂ ਦੇ ਏਰੀਏ 'ਚ ਮੀਟਿੰਗ ਰੱਖੀ ਹੋਈ ਆ, ਇਸ ਕਰਕੇ ਉਹ ਅੱਜ ਦੇ ਦਿਨ ਮੀਟਿੰਗ 'ਚ ਨਹੀਂ ਗਏ। ਹੁਣ।